ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਕਈ ਵਾਰ ਕੁਦਰਤ ਵੀ ਆਪਣੇ ਰੰਗ ਦਿਖਾਉਂਦੀ ਹੈ ਜਿਹੜੇ ਆਦਮੀ ਦੇ ਕਦੀ ਸਮਝ ਨਹੀਂ ਆਉਂਦੇ ਤੇ ਆਦਮੀ ਉਸ ਚੀਜ਼ ਨੂੰ ਦੇਖਦਿਆਂ ਹੀ ਜਾਂ ਸੁਣਦਿਆਂ ਹੀ ਹੈਰਾਨੀ ਦੇ ਵਿੱਚ ਆ ਜਾਂਦਾ ਹੈ। ਸੋ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ ਰੇਲਵੇ ਲੋ- ਰੋਡ ਨਵਾਂ ਸ਼ਹਿਰ ਦਾ, ਜਿੱਥੇ ਅਸ਼ੋਕ ਕੁਮਾਰ ਸੀਗੇ, ਜਿਨ੍ਹਾਂ ਦਾ ਪਿਛਲੇ ਦਿਨੀ ਅਚਾਨਕ ਦੇਹਾਂਤ ਹੋ ਗਿਆ। ਦੇਹਾਂਤ ਹੋਣ ਤੋਂ ਬਾਅਦ ਉਹਦੇ ਪਰਿਵਾਰਕ ਜਨਾਂ ਵੱਲੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ, ਅਸ਼ੋਕ ਕੁਮਾਰ ਉਹਨਾਂ ਦਾ। ਅਸ਼ੋਕ ਕੁਮਾਰ ਉਹਨਾਂ ਦਾ ਸੰਸਕਾਰ ਤੋਂ ਬਾਅਦ ਜਦੋਂ ਦੂਸਰੇ ਦਿਨ ਉਹਨਾਂ ਦੀਆਂ ਅਸਥੀਆਂ ਚੁਗਣ ਉਹਨਾਂ ਦੇ ਪਰਿਵਾਰ ਦੇ ਮੈਂਬਰ ਗਏ ਤਾਂ ਉੱਥੇ ਦੇਖਿਆ ਵੀ ਉਹਨਾਂ ਦੀ ਖੋਪੜੀ ਤੇ ਜਿਹੜੇ ਹੋਰ ਦੂਸਰੇ ਅੰਗ ਉਸੇ ਤਰ੍ਹਾਂ ਪੈਸੇ ਤੇ ਜਦੋਂ ਉਹਨਾਂ ਨੇ ਅ, ਅਸਥ ਚੁਗਣ ਦੀ ਰਸਮ ਸ਼ੁਰੂ ਕੀਤੀ ਤਾਂ ਖੋਪੜੀ ਤੇ ਇੱਕ ਮੁਹੰਮਦਨ ਸ਼ਬਦ ਜਿਹੜਾ ਲਿਖਿਆ ਮਿਲਿਆ, ਜਿਹੜਾ ਮੁਹੰਮਦਨ ਅ, ਦੇ ਵਿੱਚ ਬੜਾ ਸਤਿਕਾਰਤ ਸ਼ਬਦ ਹੈ। ਉਹਨੂੰ ਦੇਖ ਕੇ ਜਿਹੜੇ ਕੁਝ ਕੁ ਲੋਕ ਅਚੰਭੇ ਚ ਆ ਗਏ, ਜਿਹਨੂੰ ਦੇਖ ਕੇ ਪ੍ਰੈਸ ਵਾਲਿਆਂ ਨੂੰ ਪਤਾ ਲੱਗਿਆ, ਪ੍ਰੈਸ ਵਾਲਿਆਂ ਨੇ ਵੀ ਪਹੁੰਚ ਕੇ ਉੱਥੇ ਗੱਲ ਕੀਤੀ। ਸੋ ਕੁਦਰਤੀ ਗੱਲ ਹੈ, ਜਦੋਂ ਕੋਈ ਮਾਲਕ ਜਾਂ ਅਕਾਲ ਪੁਰਖ ਵਾਹਿਗੁਰੂ ਜਾਂ ਅੱਲਾਹ ਤਾਲਾ ਜਦੋਂ ਕਿਤੇ ਆਪਣਾ ਰੰਗ ਦਿਖਾਉਂਦਾ ਹੈ ਤਾਂ ਇਸੇ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਹੈ, ਜਿਹਦੇ ਵਿੱਚ ਇੱਕ ਹਿੰਦੂ ਦੀ ਖੋਪੜੀ ਤੇ ਮੁਹੰਮਦਨਾਂ ਦਾ ਜਿਹੜਾ ਅੰਕਿਤ ਕਰਨਾ, ਜਿਹੜਾ ਮੁਹੰਮਦਨ ਵੱਲੋਂ ਹੀ ਇਸ ਚੀਜ਼ ਦੀ ਤਸਦੀਕ ਕੀਤੀ ਗਈ ਵੀ ਇਹ ਜਿਹੜਾ ਮੰਤਰ ਇਸ ਚੀਜ਼ ਦਾ ਮੰਤਰ ਹੈ। ਸੋ ਇਸ ਤਰ੍ਹਾਂ ਕੁਦਰਤ ਨੇ ਆਪਣੀ ਜਿਹੜੀ ਹੋਂਦ ਦਰਸਾਈ ਹੈ ਤੇ ਲੋਕ ਇਸ ਚੀਜ਼ ਨੂੰ ਲੈ ਕੇ ਅਚੰਭੇ ਦੇ ਵਿੱਚ ਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ।